ऑफिसर सर, आप बताइए, क्या मेल में लिखा हुआ है, क्या बात हुई आपकी?
ਹਾਂਜੀ, ਅੰਮ੍ਰਿਤਸਰ ਕਮਿਸ਼ਨਰੇਟ ਦੇ ਵਿੱਚ ਅੱਜ ਵੱਖ-ਵੱਖ ਸਕੂਲ ਨੂੰ ਇੱਕ ਮੇਲ ਆਇਆ ਸੀਗਾ ਥ੍ਰੈਟ ਦਾ। ਇਹਦੇ ਵਿੱਚ ਅਸੀਂ ਸਾਰੇ ਸਕੂਲਾਂ ਦੇ ਵਿੱਚ ਆਪਣਾ ਐਂਟੀ ਸੈਬੋਟੇਜ ਚੈਕਿੰਗ ਕੀਤਾ, ਹਰੇਕ ਜੀਓ ਵੱਖ-ਵੱਖ ਸਕੂਲ ਤੇ ਜਾ ਕੇ ਪ੍ਰਿੰਸੀਪਲ ਨਾਲ ਗੱਲ ਵੀ ਕੀਤਾ। ਐਦਾਂ ਦੀ ਕੋਈ ਗੱਲ ਨਹੀਂ ਹੈ ਜੀ, ਇਹ ਬਸ ਪ੍ਰੈਂਕ ਕਾਲ ਹੈ, ਥ੍ਰੈਟ ਮਤਲਬ ਹੋਕਸ ਕਾਲ ਹੈ, ਹੋਕਸ ਈਮੇਲ ਹੈ। ਕੋਈ ਡਰਨ ਦੀ ਲੋੜ ਨਹੀਂ ਹੈ, ਕੋਈ ਪੈਨਿਕ ਕਰਨ ਦੀ ਲੋੜ ਨਹੀਂ ਹੈ।
ਪਰ ਮੇਲ ਤੇ ਆਈ ਹੈ?
ਮੇਲ ਤੇ ਆਇਆ ਸੀਗਾ ਜੀ।
ਸਰ, ਮੇਲ में क्या
ਕੀ ਲਿਖਿਆ ਕੀ ਹੈ ਸਰ?
ਆਪਾਂ ਸਾਈਬਰ ਸੈੱਲ ਰਾਹੀਂ ਆਪਾਂ ਮੇਲ ਦਾ ਸੋਰਸ ਆਪਾਂ ਪਤਾ ਕਰ ਰਹੇ ਹਾਂ ਹਲੇ, ਠੀਕ ਹੈ। ਸਾਨੂੰ ਇਹੀ ਲੱਗਦਾ ਹੈ ਕਿ 2-3 ਸਾਲ ਪਹਿਲਾਂ ਵੀ ਐਦਾਂ ਹੋਇਆ ਸੀ।
ਸਰ, ਕਿੰਨੇ ਸਕੂਲ ਚ ਆਈ ਹੈ ਹੁਣ ਤੱਕ ਜੀ?
ਲਗਭਗ 15 ਸਕੂਲ ਦੇ ਵਿੱਚ ਆਇਆ ਜੀ, 10-15 ਸਕੂਲ ਦੇ ਵਿੱਚ।
लिखा क्या है? ਲਿਖਾ क्या है?
ਨਹੀਂ, ਆਪਾਂ ਨਹੀਂ ਕੀਤਾ ਸੀਗਾ ਜੀ ਬੰਦ।
ਤੇ ਸਰ, ਸਿਕਿਉਰਿਟੀ ਮੈਜਰਸ ਕੀ ਲਏ ਗਏ ਜੀ ਹੁਣ ਤੱਕ?
ਆਪਾਂ ਸਾਰੇ ਸਿਕਿਉਰਿਟੀ ਆਪਣਾ ਸਕੂਲਾਂ ਦਾ ਸਿਕਿਉਰਿਟੀ ਰਿਵਿਊ ਕੀਤਾ, ਆਪਣਾ ਸੀਸੀਟੀਵੀ ਦਾ ਸਾਰਾ ਇੰਤਜ਼ਾਮ ਕਰਾਤਾ ਇਹਨਾਂ ਦਾ। ਐਸੇ ਰਿਵਿਊ ਕੀਤਾ ਉਹਨਾਂ ਦਾ, ਸਿਕਿਉਰਿਟੀ ਬੰਦਿਆਂ ਦਾ ਆਪਣਾ ਵੇਰਵਾ ਲਿਆ ਹੈ, ਉਹ ਲਿਆ ਹੋਇਆ। ਉਹਨਾਂ ਨੂੰ ਸਮਝਾਇਆ ਗਿਆ ਹੈ ਕਿ ਜਦੋਂ ਐਦਾਂ ਕੋਈ ਥ੍ਰੈਟ ਕਾਲ ਜਾਂ ਹੋਕਸ ਕਾਲ ਆ ਜਾਂਦਾ ਹੈ ਤਾਂ ਅਸੀਂ ਸਾਰਿਆਂ ਨੂੰ ਕੀ ਰਿਐਕਸ਼ਨ ਕਰਨਾ ਹੈ, ਕਿਵੇਂ ਰਿਐਕਟ ਕਰਨਾ ਹੈ, ਆਪਾਂ ਸਾਰੇ ਸਮਝਾ
ਸਰ, ਪੇਰੈਂਟਸ, ਜ਼ਾਹਰ ਜਿਹੀ ਗੱਲ ਹੈ, ਬੜੀ ਚਿੰਤਾ ਹੋਣੀ ਹੈ, ਵਰੀਡ ਹੋਣੇ।
ਨਹੀਂ, ਕੋਈ ਚਿੰਤਾ ਕਰਨ ਦੀ ਲੋੜ ਨਹੀਂ ਹੈ ਜੀ। ਪੂਰੇ ਅੰਮ੍ਰਿਤਸਰ ਕਮਿਸ਼ਨਰੇਟ, ਅੰਮ੍ਰਿਤਸਰ ਕਮਿਸ਼ਨਰੇਟ ਦਾ ਪੁਲਿਸ, ਅੰਮ੍ਰਿਤਸਰ ਕਮਿਸ਼ਨਰੇਟ ਦਾ ਪੁਲਿਸ ਹਰ ਵੇਲੇ ਆਪਾਂ ਤੁਹਾਡੇ ਵਾਸਤੇ ਹੈ, ਕੋਈ ਚਿੰਤਾ ਕਰਨ ਦੀ ਕੋਈ ਲੋੜ ਨਹੀਂ।
ਮੇਲ ਕਿਹੜੀ ਆਈਡੀ ਤੋਂ ਆਈ?
ਆਪਾਂ ਕਰ ਰਹੇ ਜੀ, ਆਪਾਂ ਪਤਾ ਕਰ ਰਹੇ।
क्या है सर, मेल में क्या लिखा क्या है?
ਮੈਂ ਜਦੋਂ ਜਦੋਂ ਪਤਾ ਲੱਗ ਜਾਂਦਾ ਹੈ ਸਾਨੂੰ, ਤੁਹਾਡੇ ਨਾਲ ਆਪਾਂ ਪੂਰਾ ਗੱਲਾਂ ਸ਼ੇਅਰ ਕਰਾਂਗੇ। ਹੁਣ ਇਸ ਵੇਲੇ ਅਸੀਂ ਮੇਲ ਦਾ ਆਪਾਂ ਪਤਾ ਕਰ ਰਹੇ ਕਿਸ ਉਹ ਸਾਰਾ ਆਪਾਂ ਸਾਰਾ ਇਨਫੋਰਮੇਸ਼ਨ ਤੁਹਾਨੂੰ ਦੱਸ ਦਾਂਗੇ।
ਸਾਰੇ ਸਕੂਲਾਂ 'ਚ ਸਰਚ ਚਲਾਇਆ ਗਿਆ ਸਕੂਲਾਂ 'ਚ?
ਜ਼ਿੰਮੇਵਾਰੀ ਦੀ ਗੱਲ ਆਪਾਂ ਸਾਰੀ ਬਾਅਦ ਚ ਕਰਾਂਗੇ ਜੀ।
Search operation.
ਹੁਣ ਆਪਾਂ ਇਸ ਵੇਲੇ ਵੈਰੀਫਾਈ ਕਰ ਰਹੇ ਮੇਲ ਦਾ, ਕਿੱਥੋਂ ਆਇਆ, ਕੀ ਕਰ ਹਾਂਜੀ ਹਾਂਜੀ, ਸਾਰੇ ਸਕੂਲ ਦੇ ਵਿੱਚ ਆਪਣਾ ਐਂਟੀ ਸੈਬੋਟੇਜ ਟੀਮ ਗਿਆ, ਸਾਰਾ ਸਾਰਾ।
ਸਰ, ਸਰਚ ਆਪਰੇਸ਼ਨ ਚਲਾਇਆ ਗਿਆ ਸਕੂਲਾਂ 'ਚ?
ਕੁਝ ਨਹੀਂ ਲੱਭਾ ਜੀ, ਕੁਝ ਨਹੀਂ ਲੱਭਾ, ਕੁਝ ਨਹੀਂ ਹੈ। ਤੁਸੀਂ ਸਾਰੇ ਪੂਰਾ ਅੰਮ੍ਰਿਤਸਰ ਦੇ ਜਨਤਾ, ਮੈਂ ਇਹੀ ਕਹਿਣਾ ਚਾਹੁੰਦਾ ਕਿ ਕੁਝ ਨਹੀਂ ਹੋਇਆ। ਤੁਸੀਂ ਆਰਾਮ ਨਾਲ ਤੁਸੀਂ ਤੁਹਾਡਾ ਡੇਲੀ ਐਕਟੀਵਿਟੀਜ਼ ਕਰਦੇ
ਅਰਬਨ ਚ ਆਈ ਕਿ ਰੂਰਲ ਚ ਵੀ ਆਈ ਹੈ ਸਰ?
ਵੇ ਇਸ ਵੇਲੇ ਸਾਡੇ ਅਰਬਨ ਚ ਹੀ ਪਤਾ ਲੱਗਾ ਜੀ, ਰੂਰਲ ਦੇ ਬਾਰੇ ਮੈਨੂੰ ਨਹੀਂ ਪਤਾ ਜੀ।
ਸਰ, ਇਹ ਮੇਲ ਨੈਸ਼ਨਲ ਹੈ, ਇੰਟਰਨੈਸ਼ਨਲ ਹੈ?
ਸਰ,
ਉਹ ਅਸੀਂ ਸਾਰਾ ਆਪਾਂ ਪਤਾ ਕਰ ਰਹੇ ਜੀ, ਆਪਾਂ ਇਨਵੈਸਟੀਗੇਟ ਕਰ ਰਹੇ ਹਾਂ, ਉਹਦਾ ਸੋਰਸ ਆਪਾਂ ਲੱਭ ਰਹੇ ਹਾਂ। ਜਦੋਂ ਸਾਨੂੰ ਪਤਾ ਲੱਗ ਜਾਣਾ, ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ।
ਸਰ।